Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ, ਜਿੱਥੇ ਸਹੁੰ ਚੁੱਕਦੇ ਸਾਰ ਡੋਨਾਲਡ ਟਰੰਪ ਨੂੰ ਪਹਿਲਾ ਔਰ ਇੱਕ ਵੱਡਾ ਝਟਕਾ ਲੱਗਿਆ। ਜੀ ਹਾਂ, ਦੱਸ ਦਈਏ ਕਿ ਟਰੰਪ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਗਿਆ, ਕੋਰਟ ਦੇ ਵੱਲੋਂ ਰੱਦ ਕੀਤਾ ਗਿਆ ਟਰੰਪ ਦੇ ਇੱਕ ਵੱਡੇ ਫੈਸਲੇ ਨੂੰ। ਬਰਥ ਸਿਟੀਜ਼ਨਸ਼ਿਪ ਨੂੰ ਲੈ ਕੇ ਜੋ ਰੂਲ ਬਣਾਇਆ ਸੀ, ਜੋ ਕਾਨੂੰਨ ਬਣਾਇਆ ਸੀ ਟਰੰਪ ਨੇ, ਤਾਂ ਦੱਸ ਦਈਏ ਕਿ ਉਹਨੂੰ ਉਸ ਨੂੰ ਰੱਦ ਕਰ ਦਿੱਤਾ ਗਿਆ ਔਰ ਇਹ ਰੂਲ ਜਿਹੜਾ ਉੱਨੀ ਫਰਵਰੀ ਤੋਂ ਲਾਗੂ ਹੋਣਾ ਸੀ ਅਮਰੀਕਾ ਦੇ ਵਿੱਚ, ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਇਹ ਕੋਰਟ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ ਇਸ ਫੈਸਲੇ ਨੂੰ ਔਰ ਨਾਲ ਹੀ ਕਿਹਾ ਗਿਆ ਕਿ ਇਹ ਗੈਰ ਸੰਵਿਧਾਨਿਕ ਹੈ, ਅਜਿਹੀ ਪਾਬੰਦੀ ਸੰਵਿਧਾਨਿਕ ਨਹੀਂ ਹੈ। ਪੂਰਾ ਫੈਸਲਾ ਕੀ ਸੀ, ਪੂਰਾ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਅਸਲ ਦੇ ਵਿੱਚ ਅਮਰੀਕਾ ਦੇ ਵਿੱਚ ਬਰਥ ਸਿਟੀਜ਼ਨਸ਼ਿਪ ਨੂੰ ਲੈ ਕੇ ਡੋਨਾਲਡ ਟਰੰਪ ਦੇ ਵੱਲੋਂ ਜਦੋਂ ਕੰਪੇਨ ਚਲਾਈ ਜਾ ਰਹੀ ਸੀ, ਉਸ ਸਮੇਂ ਕਿਹਾ ਜਾ ਰਿਹਾ ਸੀ ਕਿ ਉਹ ਬਰਥ ਸਿਟੀਜ਼ਨਸ਼ਿਪ ਨੂੰ ਲੈ ਕੇ ਵੱਡੇ ਬਦਲਾਅ ਕਰਨਗੇ। ਤਾਂ ਦੱਸ ਦਈਏ ਕਿ ਜਿਸ ਦਿਨ ਸਹੁੰ ਚੁੱਕੀ ਤਾਂ ਉਸ ਦਿਨ ਡੋਨਾਲਡ ਟਰੰਪ ਨੇ ਇਹ ਫੈਸਲੇ ਦੇ ਉੱਪਰ ਵੀ ਸਾਈਨ ਕੀਤੇ। ਜਿਹੜੇ ਪਹਿਲੇ ਸੌ ਫੈਸਲੇ ਸੀ, ਉਹਨਾਂ ਦੇ ਵਿੱਚੋਂ ਇੱਕ ਫੈਸਲਾ ਇਹ ਵੀ ਸੀ ਜਿਸ ਦੇ ਉੱਪਰ ਟਰੰਪ ਨੇ ਪਹਿਲੇ ਦਿਨ ਸਾਈਨ ਕੀਤੇ ਔਰ ਬਰਥ ਸਿਟੀਜ਼ਨਸ਼ਿਪ ਨੂੰ ਲੈ ਕੇ ਡੋਨਾਲਡ ਟਰੰਪ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਕਿ ਜੇ ਕੋਈ ਬੱਚਾ ਅਮਰੀਕਾ ਦੇ ਵਿੱਚ ਬੋਰਨ ਹੁੰਦਾ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਸ ਨੂੰ ਬਰਥ ਸਿਟੀਜ਼ਨਸ਼ਿਪ ਜਿਹੜੀ ਹੈ, ਯਾਨੀ ਕਿ ਯੂ ਐਸ ਦੀ ਸਿਟੀਜ਼ਨਸ਼ਿਪ ਮਿਲ ਜਾਏਗੀ। ਜਿਹਨੇ ਜਿਵੇਂ ਕਿ ਆਪਾਂ ਗੱਲ ਕਰੀਏ, ਜੇ ਬਰਥ ਉੱਥੇ ਕਿਸੇ ਬੱਚੇ ਦਾ ਹੁੰਦਾ, ਜੇ ਉਸ ਦੀ ਮਾਂ ਸਿਟੀਜ਼ਨਸ਼ਿਪ ਨਹੀਂ ਹੈ ਮਾਂ ਕੋਲ, ਨਾ ਹੀ ਪਿਓ ਕੋਲ ਹੈ, ਤਾਂ ਜੇ ਬੱਚਾ ਉੱਥੇ ਜਨਮ ਲੈਂਦਾ ਸੀ ਤਾਂ ਉਸ ਨੂੰ ਬਰਥ ਸਿਟੀਜ਼ਨਸ਼ਿਪ ਮਿਲ ਜਾਂਦੀ ਸੀ, ਕਿਉਂਕਿ ਜਿਹੜੇ ਵੀ ਦੇਸ਼ ਦੇ ਵਿੱਚ ਜਿੱਥੇ ਵੀ ਬੱਚੇ ਦਾ ਕਿਤੇ ਜਨਮ ਹੁੰਦਾ ਤਾਂ ਉਹਨੂੰ ਉੱਥੇ ਦੀ ਹੀ ਨਾਗਰਿਕਤਾ ਮਿਲਦੀ ਹੈ, ਇਹ ਕਾਨੂੰਨ ਹੈ। ਤਾਂ ਦੱਸ ਦਈਏ ਕਿ ਹੁਣ ਇਹ ਬਰਥ ਸਿਟੀਜ਼ਨਸ਼ਿਪ ਨੂੰ ਲੈ ਕੇ ਡੋਨਾਲਡ ਟਰੰਪ ਨੇ ਫੈਸਲਾ ਬਦਲਿਆ। ਡੋਨਾਲਡ ਟਰੰਪ ਨੇ ਕਿਹਾ, ਤਿੰਨ ਤਜਵੀਜ਼ਾਂ ਡੋਨਾਲਡ ਟਰੰਪ ਲੈ ਕੇ ਆਏ ਕਿ ਪਹਿਲੀ ਤਜਵੀਜ਼, ਜੇ ਕੋਈ ਬੱਚਾ ਇੱਥੇ ਬੋਰਨ ਹੋ ਰਿਹਾ ਤੇ ਉਸ ਦੀ ਮਾਂ ਜਿਹੜੀ ਹੈ ਬੱਚੇ ਦੇ ਜਨਮ ਸਮੇਂ ਉੱਥੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੀ ਹੈ, ਬਿਨਾਂ ਕਾਗਜ਼ਾਂ ਤੋਂ ਰਹਿ ਰਹੀ ਹੈ, ਤਾਂ ਉੱਥੇ ਬੱਚਾ ਜਨਮ ਜਿਹੜਾ ਹੋਇਆ ਉਸ ਨੂੰ ਬੱਚੇ ਨੂੰ ਬਰਥ ਸਰਟੀ ਬਰਥ ਸਿਟੀਜ਼ਨਸ਼ਿਪ ਜਿਹੜੀ ਆ ਉਹ ਨਹੀਂ ਮਿਲੇਗੀ। ਤਾਂ ਦੂਜੇ ਪਾਸੇ ਜੇ ਬੱਚੇ ਦੇ ਜਨਮ ਵੇਲੇ ਜਿਹੜਾ ਉਸਦਾ ਪਿਤਾ ਹੈਗਾ, ਜੇ ਉਹ ਵੀ ਟੈਂਪਰੇਰੀ ਅਮਰੀਕਾ ਦੇ ਵਿੱਚ ਰਹਿ ਰਿਹਾ, ਉਸਦੇ ਕੋਲ ਵੀ ਸਿਟੀਜ਼ਨਸ਼ਿਪ ਨਹੀਂ ਹੈ ਤੇ ਨਾਲ ਹੀ ਉਹ ਬਿਨਾਂ ਕਾਗਜ਼ਾਂ ਤੋਂ ਰਹਿ ਰਿਹਾ, ਤਾਂ ਉਸ ਬੱਚੇ ਨੂੰ ਵੀ ਜਿਹੜਾ ਸਿਟੀਜ਼ਨਸ਼ਿਪ ਉੱਥੇ ਨਹੀਂ ਮਿਲੇਗੀ। ਤਾਂ ਦੱਸ ਦਈਏ ਕਿ ਕੁੱਲ ਮਿਲਾ ਕੇ ਗੱਲ ਹੈ ਕਿ ਅਮਰੀਕਾ ਦੇ ਵਿੱਚ ਬੱਚਾ ਜਦੋਂ ਬੋਰਨ ਹੁੰਦਾ ਹੈ ਤਾਂ ਉਸ ਸਮੇਂ ਉਸ ਨੂੰ ਉੱਥੋਂ ਦੀ ਸਿਟੀਜ਼ਨਸ਼ਿਪ ਮਿਲ ਜਾਂਦੀ ਹੈ, ਚਾਹੇ ਉਸਦੇ ਮਾਪਿਓ ਕੁਛ ਹੀ ਨੇ, ਚਾਹੇ ਉਸਦੇ ਮਾਪਿਓ ਟੈਂਪਰੇਰੀ ਰਹਿ ਰਿਹਾ, ਚਾਹੇ ਉਸਦੇ ਮਾਪਿਓ ਵਿਜ਼ਟਰ ਵੀਜ਼ਾ ਤੇ ਆਇਆ, ਬਸ ਉਸ ਬੱਚੇ ਦਾ ਜਨਮ ਅਮਰੀਕਾ ਦੀ ਧਰਤੀ ਤੇ ਹੋਣਾ ਚਾਹੀਦਾ ਤਾਂ ਉਸ ਨੂੰ ਬਰਥ ਸਿਟੀਜ਼ਨਸ਼ਿਪ ਮਿਲ ਜਾਂਦੀ ਸੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਬਰਥ ਸਿਟੀਜ਼ਨਸ਼ਿਪ ਜਿਹੜੀ ਹੈ ਇਸ ਨੂੰ ਲੈ ਕੇ ਪਾਬੰਦੀ ਡੋਨਾਲਡ ਟਰੰਪ ਨੇ ਲਾਈ ਸੀ ਕਿ ਜੇ ਉੱਥੇ ਜਿਹੜੀ ਬੱਚੇ ਦੀ ਮਾਂ ਔਰ ਬੱਚੇ ਦਾ ਜਿਹੜਾ ਪਿਓ ਹੈ, ਜੇ ਉਹ ਸਿਟੀਜ਼ਨਸ਼ਿਪ ਉਹਨਾਂ ਕੋਲ ਹੈਗੀ ਅਮਰੀਕਾ ਦੀ ਤੇ ਉਹ ਉੱਥੇ ਪਹਿਲਾਂ ਸਮੇਂ ਤੋਂ ਰਹਿ ਰਹੇ ਨੇ, ਤਾਂ ਉਹਨਾਂ ਦਾ ਬੱਚੇ ਨੂੰ ਸਿਟੀਜ਼ਨਸ਼ਿਪ ਮਿਲ ਜਾਏਗੀ। ਪਰ ਜਿਵੇਂ ਕੋਈ ਆਪਾਂ ਮੋਟੇ ਤੌਰ ਤੇ ਜਿਹੜਾ ਇੱਕ ਉਦਾਹਰਨ ਤੌਰ ਤੇ ਸਮਝ ਲੈਂਦੇ ਹਾਂ ਕਿ ਜੇ ਇੱਥੋਂ ਬਹੁਤ ਸਾਰੇ ਲੋਕ ਟੂਰਿਸਟ ਵੀਜ਼ਾ ਤੇ ਜਾਂਦੇ ਆ, ਸਪੋਜ਼ ਕਰੋ ਬਹੁਤ ਸਾਰੇ ਲੋਕ ਵਰਕ ਪਰਮਿਟ ਤੇ ਜਾਂਦੇ ਆ, ਬਹੁਤ ਸਾਰੇ ਲੋਕ ਡੰਕੀਆਂ ਲਾ ਕੇ ਜਾਂਦੇ ਆ, ਉੱਥੇ ਜਾ ਕੇ ਜਦੋਂ ਰਹਿਣ ਲੱਗ ਜਾਂਦੇ ਆ, ਕਿਉਂਕਿ ਜਾਣ ਸਾਰ ਤਾਂ ਕੁਝ ਮਿਲਦਾ ਨਹੀਂ, ਨਾ ਕੋਈ ਵੀਜ਼ਾ, ਨਾ ਕੋਈ ਸਿਟੀਜ਼ਨਸ਼ਿਪ ਮਿਲਦੀ ਆ, ਨਾ ਹੀ ਉਹਨਾਂ ਨੂੰ ਕੋਈ ਜਿਹੜਾ ਅੱਗੇ ਕੋਈ ਸਿਟੀਜ਼ਨਸ਼ਿਪ ਦੇ ਲਈ ਡਾਕੂਮੈਂਟ ਮਿਲਦਾ, ਤਾਂ ਉਹ ਜਾਣ ਸਾਰ ਜੇ ਉੱਥੇ ਉਹਨਾਂ ਦਾ ਡਿਲੀਵਰੀ ਕਿਸੇ ਦੀ ਹੋ ਜਾਂਦੀ ਹੈ, ਜੇ ਉੱਥੇ ਬੱਚੇ ਦਾ ਜਨਮ ਹੋ ਜਾਂਦਾ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਸਿਟੀਜ਼ਨਸ਼ਿਪ ਪਹਿਲਾਂ ਮਿਲ ਜਾਂਦੀ ਸੀ। ਬਹੁਤ ਸਾਰੇ ਕਪਲ ਜਿਹੜੇ ਇਦਾਂ ਕਰਦੇ ਸੀ, ਬਹੁਤ ਸਾਰੇ ਕਪਲ ਅਜਿਹਾ ਕਰਦੇ ਵੀ ਨੇ। ਉਹ ਕੀ ਕਰਦੇ ਨੇ, ਵਿਜ਼ਟਰ ਵੀਜ਼ਾ ਲਵਾ ਲੈਂਦੇ ਨੇ ਜਦੋਂ ਪ੍ਰੈਗਨੈਂਸੀ ਹੁੰਦੀ ਹੈ, ਜਾਂ ਕਹਿ ਲਈਏ ਜਦੋਂ ਪ੍ਰੈਗਨੈਂਸੀ ਉਸ ਹਿਸਾਬ ਦੇ ਨਾਲ ਪਲਾਨ ਕਰਦੇ ਨੇ ਕਿ ਅਸੀਂ ਜੇ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਜਾਣਾ ਜਾਂ ਕਿਸੇ ਵੀ ਹੋਰ ਕੰਟਰੀ ਦੇ ਵਿੱਚ ਜਾਣਾ, ਤਾਂ ਉੱਥੇ ਡਿਲੀਵਰੀ ਬਹੁਤ ਸਾਰੇ ਲੋਕ ਕਰਾਉਂਦੇ ਆ। ਪੰਜਾਬੀ ਵੀ ਖਾਸ ਤੌਰ ਤੇ ਪ੍ਰੈਗਨੈਂਸੀ ਟਾਈਮ ਆਪਣੀਆਂ ਵਾਈਫਸ ਨੂੰ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਭੇਜਦੇ ਆ ਤਾਂ ਕਿ ਉਹਨਾਂ ਦੀ ਡਿਲੀਵਰੀ ਬਾਹਰ ਹੋ ਸਕੇ ਤੇ ਉਹਨਾਂ ਦਾ ਬੱਚਾ ਉੱਥੇ ਹੋ ਸਕੇ, ਤੇ ਬਾਅਦ ਦੇ ਵਿੱਚ ਉਹਨਾਂ ਦਾ ਬੱਚਾ ਫਿਰ ਜੰਮਦੇ ਹੀ ਪੀਆਰ ਹੋਊਗਾ, ਜੰਮਦੇ ਹੀ ਸਿਟੀਜ਼ਨਸ਼ਿਪ ਉਸ ਨੂੰ ਮਿਲ ਜੂਗੀ। ਤਾਂ ਇਹ ਫੈਸਲਾ ਜਿਹੜਾ ਲਿਆਂਦਾ ਗਿਆ ਸੀ ਡੋਨਾਲਡ ਟਰੰਪ ਨੇ ਕਿ ਇਸ ਸਭ ਦੇ ਉੱਪਰ ਪਾਬੰਦੀ ਲਾਓ, ਕਿਉਂਕਿ ਡੋਨਾਲਡ ਟਰੰਪ ਨੇ ਕਿਹਾ ਸੀ ਕਿ ਇੱਥੇ ਜੇ ਕੋਈ ਬਾਹਰੋਂ ਆ ਕੇ ਇਸ ਹਿਸਾਬ ਦੇ ਨਾਲ ਇਸ ਫੈਸਲੇ ਨੂੰ ਜਿਹੜਾ ਦੁਰਵਰਤੋਂ ਇਸ ਫੈਸਲੇ ਦੀ ਕਰੇਗਾ, ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਕੋਰਟ ਨੇ ਇਸ ਨੂੰ ਗੈਰ ਸੰਵਿਧਾਨਿਕ ਐਲਾਨ ਦਿੱਤਾ। ਕੋਰਟ ਨੇ ਸਿੱਧਾ ਕਿਹਾ ਡੋਨਾਲਡ ਟਰੰਪ ਦੇ, ਯਾਨੀ ਕਿ ਅਮਰੀਕਾ ਦੇ ਜਿਹੜੀ ਗਵਰਨਮੈਂਟ ਬਣੀ ਆ ਹੁਣ ਉੱਥੋਂ ਦੇ ਵਕੀਲ ਨੂੰ, ਕਿ ਭਾਈ ਇਹ ਗੈਰ ਸੰਵਿਧਾਨਿਕ ਹੈ, ਸੰਵਿਧਾਨ ਦੇ ਅੰਡਰ ਨਹੀਂ ਆਉਂਦਾ। ਦੂਜੇ ਪਾਸੇ ਗੱਲ ਕਰੀਏ ਤਾਂ ਡੋਨਾਲਡ ਟਰੰਪ ਦੇ ਇਸ ਫੈਸਲੇ ਦਾ ਵਿਰੋਧ ਲਗਾਤਾਰ ਹੋ ਰਿਹਾ ਸੀ। ਕਈ ਰਾਜਾਂ ਦੇ ਵਿੱਚ, ਵੀਹ ਰਾਜਾਂ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਸੀ। ਉਹ ਦੂਜੇ ਪਾਸੇ ਗੱਲ ਕਰੀਏ ਤਾਂ ਚਾਰ ਰਾਜਾਂ ਨੇ, ਡੈਮੋਕ੍ਰੈਟਿਕ ਚਾਰ ਜਿਹੜੇ ਰਾਜ ਨੇ, ਉਹਨਾਂ ਨੇ ਕੋਰਟ ਦਾ ਦਰਵਾਜ਼ਾ ਖੜਖੜਾਇਆ ਔਰ ਰਿਪਬਲਿਕਨ ਪਾਰਟੀ ਦੇ ਇਸ ਫੈਸਲੇ ਦੇ ਖਿਲਾਫ ਜਿਹੜਾ ਪਟੀਸ਼ਨ ਦਾਇਰ ਕੀਤੀ। ਫਿਰ ਸੁਣਵਾਈ ਹੋਈ, ਕਿਉਂਕਿ ਇੱਕ ਮਹੀਨਾ ਯਾਨੀ ਕਿ ਤੀਹ ਦਿਨ ਦਿੱਤੇ ਸੀ ਡੋਨਾਲਡ ਟਰੰਪ ਨੇ, ਤੀਹ ਦਿਨਾਂ ਦੇ ਵਿੱਚ ਇਹ ਫੈਸਲਾ ਲਾਗੂ ਹੋਣਾ ਸੀ। ਵੀਹ ਜਨਵਰੀ ਨੂੰ ਸਹੁੰ ਚੁੱਕੀ, ਉੱਨੀ ਫਰਵਰੀ ਨੂੰ ਇਹ ਫੈਸਲਾ ਲਾਗੂ ਹੋਣਾ ਸੀ, ਉੱਨੀ ਫਰਵਰੀ ਦੀ ਰਾਤ ਨੂੰ। ਪਰ ਦੱਸ ਦਈਏ ਕਿ ਹੁਣ ਇਹ ਫੈਸਲਾ ਲਾਗੂ ਨਹੀਂ ਹੋਏਗਾ, ਇਸ ਨੂੰ ਰੋਕ ਦਿੱਤਾ, ਕੋਰਟ ਨੇ ਪਾਬੰਦੀ ਲਾਤੀ ਹੈ, ਕਿਉਂਕਿ ਜੇ ਫੈਸਲਾ ਕਿਤੇ ਲਾਗੂ ਹੋ ਜਾਂਦਾ ਤਾਂ ਤੁਸੀਂ ਸੋਚੋ ਜੇ ਢਾਈ ਤੋਂ ਤਿੰਨ ਲੱਖ ਜਿਹੜੇ ਅੰਕੜਾ ਤਿਆਰ ਕੀਤਾ ਇਲੀਗਲ ਤੌਰ ਤੇ ਉੱਥੇ ਲੋਕ ਰਹਿ ਰਹੇ ਆ, ਉਹਨਾਂ ਦੇ ਵਿੱਚ ਬਹੁਤ ਸਾਰੇ ਕਪਲ ਵੀ ਹੋਣੇ ਆ, ਇਹ ਵੀ ਗੱਲ ਧਿਆਨ ਨਾਲ ਸੁਣ ਲਓ। ਉਹਨਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਜੋੜੇ ਵੀ ਹੋਣੇ ਜਿਨ੍ਹਾਂ ਨੇ ਉੱਥੇ ਆਪਣੇ ਬੱਚੇ ਪੈਦਾ ਕੀਤੇ ਹੋਣਗੇ, ਪਿਛਲੇ ਕਈ ਸਾਲਾਂ ਦੇ ਤਾਂ ਉਹ ਰਹਿ ਰਹੇ ਸੀ ਉੱਥੇ, ਪਰ ਉਹਨਾਂ ਦੀ ਖਤਰੇ ਦੇ ਵਿੱਚ ਪੀਆਰ ਆ ਸਕਦੀ ਸੀ, ਉਹਨਾਂ ਦੀ ਖਤਰੇ ਦੇ ਵਿੱਚ ਸਿਟੀਜ਼ਨਸ਼ਿਪ ਆ ਸਕਦੀ ਸੀ। ਹਾਲਾਂਕਿ ਉਹ ਤਾਂ ਬਾਹਰ ਕੱਢੀ ਜਾਣੇ ਨੇ ਹੁਣ ਜਿਸ ਹਿਸਾਬ ਦੇ ਨਾਲ ਡੋਨਾਲਡ ਟਰੰਪ ਨੇ ਫੈਸਲਾ ਲਿਆ ਕਿ ਲੀਗਲ ਵਿਅਕਤੀ ਕੋਈ ਨਹੀਂ ਰੱਖਾਂਗੇ, ਪਰ ਕਈ ਜਿਹੜੇ ਆ ਜਿਨ੍ਹਾਂ ਨੂੰ ਹਜੇ ਤੱਕ ਸਿਟੀਜ਼ਨਸ਼ਿਪ ਨਹੀਂ ਮਿਲੀ ਸੀ, ਕਿਉਂਕਿ ਅਮਰੀਕਾ ਦੇ ਵਿੱਚ ਸੌਖੀ ਸਿਟੀਜ਼ਨਸ਼ਿਪ ਨਹੀਂ ਮਿਲਦੀ, ਜਿਹੜੇ ਦਸ ਦਸ ਪੰਜ ਪੰਜ ਸੱਤ ਸੱਤ ਸਾਲਾਂ ਦੇ ਗਏ ਹੋਏ ਸੀ, ਲੀਗਲ ਤਰੀਕਿਆਂ ਦੇ ਨਾਲ ਰਹਿ ਵੀ ਰਹੇ ਸੀ, ਕੰਮ ਵੀ ਕਰ ਰਹੇ ਸੀ, ਉਹਨਾਂ ਦੇ ਬੱਚੇ ਵੀ ਉੱਥੇ ਹੋ ਗਏ ਸੀ, ਤਾਂ ਉਹਨਾਂ ਨੂੰ ਸਿਟੀਜ਼ਨਸ਼ਿਪ ਜਿਹੜੀ ਆ ਖਤਰੇ 'ਚ ਪੈ ਸਕਦੀ ਸੀ ਉਹਨਾਂ ਦੇ ਬੱਚਿਆਂ ਦੀ, ਕਿਉਂਕਿ ਜੇ ਸਿਟੀਜ਼ਨਸ਼ਿਪ ਖਤਰੇ 'ਚ ਪੈ ਗਈ ਤਾਂ ਬਹੁਤ ਸਾਰੇ ਭੱਤੇ ਜਿਹੜੇ ਆ ਉੱਥੇ ਬੱਚਿਆਂ ਨੂੰ ਮਿਲਦੇ ਆ। ਜਿਵੇਂ ਵਿਦੇਸ਼ਾਂ ਦੇ ਵਿੱਚ ਜਦੋਂ ਬੱਚਾ ਬੋਰਨ ਹੁੰਦਾ ਤਾਂ ਸੋਲਾਂ ਸਤਾਰਾਂ ਸਾਲ ਤੱਕ ਜਿਹੜਾ ਅਠਾਰਾਂ ਸਾਲ ਤੱਕ ਦੇ ਕਰੀਬ ਉਸ ਨੂੰ ਇੱਕ